ਅੱਜ ਲਗਭਗ ਸਾਰਾ ਦਿਨ ਮੀਂਹ ਪਈ ਗਿਆ, ਜੋ ਝੀਂਗਾ ਮੱਛੀ ਲਈ ਨਹੀਂ ਗਾ ਚੰਗਾ, ਕਾਫੀ ਮਾੜਾ ਹੀ ਹੁੰਦਾ। ਤੇ ਦੂਜੇ ਨੰਬਰ ਤੇ ਤੁਸੀਂ ਦੇਖ ਸਕਦੇ ਹੋ ਵੀ ਹੁਣ ਮੀਂਹ ਤੋਂ ਬਾਅਦ ਜਿੰਨੇ ਵੀ ਝੀਂਗਾ ਫਾਰਮਰ ਹੈਗੇ ਆ, ਉਹਨਾਂ ਨੂੰ ਪਤਾ ਵੀ pH Level ਪਾਣੀ ਦਾ ਜ਼ਰੂਰ ਚੈੱਕ ਕਰਨਾ ਪੈਂਦਾ ਗਾ। ਪਰ ਜਿੱਥੇ ਤਾਂ ਆਪਾਂ ਨੂੰ ਪਤਾ ਵੀ ਸਟੇਬਲ ਰਹਿੰਦਾ ਵੀ ਉੱਥੇ ਜ਼ਰੂਰਤ ਨਹੀਂ ਪੈਂਦੀ, ਜਿੱਥੇ ਸਟੇਬਲ ਨਹੀਂ ਰਹਿੰਦਾ ਉੱਥੇ ਬਾਰ-ਬਾਰ ਚੈੱਕ ਕਰਨਾ ਪੈਂਦਾ। ਘੱਟੋ ਘੱਟ ਸੱਤ ਦਿਨ ਹੋ ਗਏ ਹੋਣੇ ਆ ਧੁੱਪ ਨਹੀਂ ਲੱਗੀ, ਬੱਦਲ ਰਹੇ ਆ, ਉਹ ਚੀਜ਼ ਦਾ ਜ਼ਰੂਰ ਨੁਕਸਾਨ ਹੈਗਾ ਗਾ ਕਿਤੇ ਨਾ ਕਿਤੇ। ਹੁਣ ਆਪਾਂ ਕਰਦੇ ਹਾਂ ਪਾਣੀ ਚੈੱਕ। ਆਇਆ ਸ਼ੀਸ਼ੀ ਕੰਚ ਦੀ ਹੁੰਦੀ ਆ, ਇਹਨੂੰ ਇੱਥੇ ਨਿਸ਼ਾਨ ਲੱਗਿਆ ਹੁੰਦਾ ਪੰਜ ਐਮ ਐਲ ਦਾ, ਤੇ ਇਹਨੂੰ ਅੱਧੀ ਕਰ ਲਓ ਤੇ ਇਹਦੇ ਵਿੱਚ ਦੋ ਬੂੰਦਾਂ ਪਾ ਲਓ। ਪਾ ਵੀ ਲਓ ਦੋ ਬੂੰਦਾਂ, ਪੂਰੀਆਂ ਦੋ ਬੂੰਦਾਂ ਪਾਉਣੀਆਂ, ਜ਼ਿਆਦਾ ਬੂੰਦਾਂ ਨਹੀਂ ਪਾਉਣੀਆਂ। ਉਹ ਤੋਂ ਬਾਅਦ ਇਹਦਾ ਢੱਕਣ ਲਾ ਕੇ ਇਹਨੂੰ ਸ਼ੇਕ ਕਰ ਦੇ। ਉਹ ਤੋਂ ਬਾਅਦ ਆ ਕਾਰਡ ਨਾਲ ਇਹਦਾ ਰੰਗ ਮਿਲਾਵਾਂਗੇ ਕਿਹੜਾ ਬਣਦਾ। ਮੇਰੇ ਹਿਸਾਬ ਨਾਲ ਅੱਠ ਪੀ ਐਚ ਹੋਊਗਾ, ਸੱਤ ਪੁਆਇੰਟ। ਸ਼ਾਇਦ ਮਾੜਾ ਜਿਹਾ ਪਾਣੀ ਵੀ ਜ਼ਿਆਦਾ ਸੀ ਤੇਰਾ। ਲਓ ਜੀ, ਲਗਭਗ ਸੱਤ ਪੁਆਇੰਟ ਅੱਠ ਹੈਗਾ।